Khanna Police ਨੇ Congress Leader ਸੁਧੀਰ ਜੋਸ਼ੀ ਦੇ ਖਿਲਾਫ ਕੇਸ ਦਰਜ ਕੀਤਾ ਹੈ। ਇਲਜ਼ਾਮ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੇ ਲੱਗੇ ਨੇ। ਸੁਧੀਰ ਜੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਇੱਕ ਵਿਵਾਦਿਤ ਫੋਟੋ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਹੈ, ਜਿਸ ਨੇ ਇੱਕ ਖਾਸ ਵਰਗ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਨਤੀਜਾ ਸ਼ਿਕਾਇਤ ਮਿਲਣ ਬਾਅਦ ਪੁਲਿਸ ਨੇ ਕੇਸ ਦਰਜ ਕਰ ਲਿਆ ਹੈ ਅਤੇ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ।
ਇੱਕ ਸਾਨੂੰ ਕੰਪਲੇਂਟ ਬਿਕਰਮਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਅਤੇ ਗੌਤਮ ਸ਼ਰਮਾ ਤੇ ਇੱਕ ਮੋਨੂ ਕੀਟਾ, ਇਹਨਾਂ ਨੇ ਕੰਪਲੇਂਟ ਦਿੱਤੀ ਸੀਗੀ ਕਿ ਜੋਸ਼ੀ ਨਾਂ ਦੇ ਵਿਅਕਤੀ ਨੇ ਮੋਦੀ ਸਾਹਿਬ ਦੀ ਵੱਡੀ ਫੋਟੋ ਕਰਕੇ ਤੇ ਹਨੂੰਮਾਨ ਜੀ ਦੀ ਫੋਟੋ ਉਹਨਾਂ ਦੇ ਪੈਰਾਂ 'ਚ ਲਾਤੀ ਸੀਗੀ। ਇਸ ਸੰਬੰਧੀ ਉਹਨਾਂ ਨੇ ਕੰਪਲੇਂਟ ਦਿੱਤੀ ਤੇ ਅਸੀਂ ਇਮੀਡੀਏਟਲੀ ਮੁਕੱਦਮਾ ਨੰਬਰ 84 ਅੰਡਰ ਸੈਕਸ਼ਨ 294 ਏ 66 IT act ਥਾਣਾ ਸਿਟੀ 2 ਖੰਨਾ ਵਿਖੇ ਦੋਸ਼ੀ ਦੇ ਖਿਲਾਫ ਰਜਿਸਟਰਡ ਕੀਤਾ।
ਕੀ ਨਾਮ ਹੈ ਜੀ ਜਿਹੜਾ ਦੋਸ਼ੀ ਦਾ ਪੂਰਾ ਹੈਗਾ ਜੀ?
ਸੁਧੀਰ ਜੋਸ਼ੀ ਹੈ, ਖੰਨੇ ਦਾ ਰਹਿਣ ਵਾਲਾ ਹੈਗਾ, ਉਹਦੇ ਖਿਲਾਫ ਅਸੀਂ
ਕੀ ਗ੍ਰਿਫਤਾਰੀ ਹੋਈ ਜੀ ਕੋਈ?
ਨਹੀਂ, ਰੇਡ ਕੀਤੀ ਸੀ, ਘਰੇ ਮਿਲਿਆ ਨਹੀਂ, ਭੱਜਿਆ ਹੋਇਆ, ਛੇਤੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਰ, ਜਿਹੜੀ ਉਹ ਫੋਟੋ ਜਾਂ ਹੋਰ ਕਿੱਥੇ ਪਾਈਆਂ ਸੀਗੀਆਂ ਜੀ ਉਹਨੇ?
ਇਹਨੇ Facebook ਤੇ ਆਪਣੀ Facebook ਤੋਂ ਸ਼ੇਅਰ ਕੀਤੀਆਂ ਸੀ, ਫੋਟੋਆਂ ਪਾਈਆਂ ਸੀ। ਜਦੋਂ ਪਾ ਨਹੀਂ ਸਕਦਾ, ਜੇ ਕੋਈ ਕਮੈਂਟ ਦੇਣੇ ਸੀ ਤਾਂ ਲਿਖ ਸਕਦਾ, ਆਪਣੇ ਪੇਜ ਤੋਂ ਫੋਟੋ ਪਾ ਨਹੀਂ ਸਕਦਾ ਸੀ।
ਜਿਹੜੀ ਆਫੈਂਸ ਹੈ ਜੀ, ਬੇਲੇਬਲ ਹੈ ਜਾਂ
ਨਾਨ ਬੇਲੇਬਲ ਅਫੈਂਸ ਹੈ।